ਕੀ ਤੁਸੀਂ ਜਾਣਦੇ ਹੋ ਕਿ Kohinoor ਦਾ ਅਸਲ ਮਾਲਕ ਕੌਣ ਸੀ? ਇਹ ਹੀਰਾ ਕਿੰਨੇ ਲੋਕਾਂ ਦੇ ਹੱਥਾਂ ਵਿੱਚੋਂ ਗੁਜ਼ਰ ਚੁੱਕਾ ਹੈ? ਕੀ ਤੁਸੀਂ ਜਾਣਦੇ ਹੋ ਕਿ Kohinoor ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ ਸੀ? Kohinoor ਨੂੰ ਇਤਿਹਾਸ ਵਿੱਚ ਕਿਹੜੀਆਂ ਵੱਡੀਆਂ ਤਾਕਤਾਂ ਨੇ ਆਪਣੇ ਕਬਜ਼ੇ 'ਚ ਲਿਆ ਸੀ? ਇਹ ਮਹਾਨ ਰਤਨ ਅੱਜ ਕਿੱਥੇ ਮੌਜੂਦ ਹੈ? ਅੱਜ ਅਸੀਂ ਲੈ ਕੇ ਆਏ ਹਾਂ ਇੱਕ ਅਨੋਖੀ ਕਹਾਣੀ ਦੁਨੀਆ ਦੇ ਸਭ ਤੋਂ ਮਸ਼ਹੂਰ ਹੀਰੇ ਦੀ, Kohinoor. ਇਹ ਹੀਰਾ ਸਿਰਫ ਇੱਕ ਰਤਨ ਹੀ ਨਹੀਂ, ਬਲਕਿ ਇਹਦੇ ਨਾਲ ਜੁੜੀ ਹੈ ਸੈਂਕੜੇ ਸਾਲਾਂ ਦੀ ਇਤਿਹਾਸਿਕ ਯਾਤਰਾ। ਆਓ ਜਾਣਦੇ ਹਾਂ ਕਿ ਕਿਵੇਂ ਇਹ ਅਨਮੋਲ ਰਤਨ ਨੇ ਇੱਕ ਦੇਸ਼ ਤੋਂ ਦੂਜੇ ਦੇਸ਼ ਤੱਕ ਕਿਵੇਂ ਤੈਅ ਕੀਤਾ ਆਪਣਾ ਸਫ਼ਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ Sikhi da safar ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਇਤਿਹਾਸ ਮੁਤਾਬਿਕ ਇਹ ਹੀਰਾ ਮਹਾਭਾਰਤ ਕਾਲ ਦੇ ਕਰਨ ਅਤੇ ਫਿਰ ਅਰਜੁਨ ਕੋਲ ਤੇ ਮਗਰੋਂ ਵਿਕਰਮਾਦਿੱਤ ਕੋਲ ਰਿਹਾ ਸੀ, ਪਰ ਇਸ ਦਾ ਕੋਈ ਸਬੂਤ ਨਹੀਂ। ਤਵਾਰੀਖ ਮੁਤਾਬਿਕ ਇਹ ਹੀਰਾ ਗੋਲਕੁੰਡਾ ਵਿੱਚ ਹੁਣ ਆਂਧਰਾ ਸੂਬਾ ਦੀਆਂ ਖਾਨਾਂ ਵਿੱਚੋਂ ਲੱਭਿਆ ਸੀ। ਮੰਨਿਆ ਜਾਂਦਾ ਹੈ ਕਿ ਪਹਿਲਾਂ ਇਹ ਅਲਾਊਦੀਨ ਖਿਲਜੀ ਕੋਲ ਸੀ ਤੇ ਫਿਰ ਇਹ ਮੁਗਲ ਬਾਦਸ਼ਾਹ ਬਾਬਰ ਦੇ ਪੁੱਤਰ ਹਮਾਯੂ ਦੇ ਹੱਥ ਆ ਗਿਆ। ਇੱਕ ਹੋਰ ਰਵਾਇਤ ਮੁਤਾਬਿਕ ਗੋਲਕੁੰਡਾ ਦੇ ਬਾਦਸ਼ਾਹ ਅਬਦੁੱਲਾ ਕੁਤਬ ਸ਼ਾਹ ਦੇ ਵਜ਼ੀਰ ਮੀਰ ਜੁਮਲਾ ਨੇ ਫਰਵਰੀ 1628 ਵਿੱਚ ਇਸ ਨੂੰ ਮੁਗਲ ਬਾਦਸ਼ਾਹ ਸ਼ਾਹਜਹਾਨ ਨੂੰ ਭੇਂਟ ਕੀਤਾ ਸੀ। ਜਨਵਰੀ 1739 ਦੇ ਹਮਲੇ ਵੇਲੇ ਨਾਦਰ ਸ਼ਾਹ ਇਸ ਨੂੰ ਲੁੱਟ ਕੇ ਲੈ ਗਿਆ ਸੀ। ਨਾਦਰ ਸ਼ਾਹ ਦੇ ਪੋਤੇ ਸ਼ਾਹਰੁਖ ਮਿਰਜ਼ਾ ਤੋਂ ਇਹ ਅਹਿਮਦ ਸ਼ਾਹ ਦੁਰਾਨੀ ਦੇ ਹੱਥ ਆਇਆ ਤੇ ਉਸਦੇ ਪੋਤੇ ਤੇ ਤੈਮੂਰ ਦੇ ਪੁੱਤਰ ਸ਼ਾਹ ਸ਼ੁਜਾ ਕੋਲ 1813 ਤੱਕ ਰਿਹਾ। ਸ਼ਾਹ ਸ਼ੁਜਾ ਨੂੰ ਕੈਦ ਵਿੱਚੋਂ ਛੁਡਾਉਣ ਦੇ ਬਦਲੇ ਇਹ 1 ਜੂਨ 1813 ਦੇ ਦਿਨ ਮਹਾਰਾਜਾ ਰਣਜੀਤ ਸਿੰਘ ਦੇ ਹੱਥ ਆਇਆ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਮਗਰੋਂ ਡੋਗਰੇ ਇਸ ਨੂੰ ਪੁਰੀ ਵਿੱਚ ਜਗਨਨਾਥ ਮੰਦਰ ਨੂੰ ਦਿਵਾਉਣਾ ਚਾਹੁੰਦੇ ਸਨ। ਉਹਨਾਂ ਨੇ ਨੀਮ ਬੇਹੋਸ਼ ਰਣਜੀਤ ਸਿੰਘ ਕੋਲੋਂ ਸਿਰ ਹਿਲਵਾ ਕੇ ਇਹ ਅਖਵਾ ਵੀ ਲਿਆ, ਪਰ ਇਹ ਚਲਾਕੀ ਚੱਲ ਨਾ ਸਕੀ ਤੇ ਇਹ ਲਾਹੌਰ ਦਰਬਾਰ ਦੇ ਖਜ਼ਾਨੇ ਵਿੱਚ ਹੀ ਰਹਿ ਗਿਆ। 30 ਮਾਰਚ 1849 ਦੇ ਦਿਨ punjab ਤੇ ਕਬਜ਼ਾ ਕਰਨ ਮਗਰੋਂ ਲਾਰਡ ਡਲਹੌਜ਼ੀ ਨੇ 17 ਦਸੰਬਰ 1849 ਦੇ ਦਿਨ ਬੋਰਡ ਆਫ ਐਡਮਿਨਿਸਟ੍ਰੇਸ਼ਨ ਰਾਹੀਂ ਇਸ ਨੂੰ ਬਾਲ ਮਹਾਰਾਜੇ ਦਲੀਪ ਸਿੰਘ ਕੋਲੋਂ ਮਲਿਕਾ ਵਾਸਤੇ ਤੋਹਫੇ ਵਜੋਂ ਹਾਸਲ ਕੀਤਾ। ਇਸ ਮਗਰੋਂ ਇਸ ਨੂੰ ਬੰਬਈ ਲਿਜਾਇਆ ਗਿਆ ਤੇ 1 ਫਰਵਰੀ 1850 ਦੇ ਦਿਨ ਇਸ ਨੂੰ ਮੁੰਬਈ ਵਿੱਚ ਇੱਕ ਸੇਫ ਵਿੱਚ ਸੰਭਾਲ ਦਿੱਤਾ ਗਿਆ। ਇਸ ਹੀਰੇ ਨੂੰ 6 ਅਪ੍ਰੈਲ 1850 ਦੇ ਦਿਨ ਕੈਪਟਨ ਰੈਮਸੇ ਤੇ ਲੈਫਟੀਨੈਂਟ ਕਰਨਲ ਮੈਕਸਨ ਰਾਹੀਂ ਬੰਬਈ ਤੋਂ ਲੰਡਨ ਭੇਜਿਆ ਗਿਆ। 29 ਜੂਨ ਨੂੰ ਇਹ ਪਲਮਿਥ ਦੀ ਬੰਦਰਗਾਹ ਵਿੱਚ ਪੁੱਜ ਗਿਆ ਸੀ। ਉੱਥੋਂ ਰੈਮਸੇ ਤੇ ਮੈਕਸਨ ਰੇਲ ਗੱਡੀ ਰਾਹੀਂ ਲੰਡਨ ਲੈ ਗਏ ਤੇ 3 ਜੁਲਾਈ ਨੂੰ ਮਲਕਾ ਵਿਕਟੋਰੀਆ ਨੂੰ ਪੇਸ਼ ਕੀਤਾ। ਉਸ ਮਗਰੋਂ ਇਹ ਸ਼ਾਹੀ ਖਜ਼ਾਨੇ ਦਾ ਹਿੱਸਾ ਬਣ ਗਿਆ। 1852 ਈਸਵੀ ਵਿੱਚ ਇਸ ਨੂੰ ਤਰਾਸ਼ਿਆ ਗਿਆ। ਇਹ 38.2 ਗ੍ਰਾਮ ਤੋਂ 21.12 ਗ੍ਰਾਮ ਰਹਿ ਗਿਆ। ਹੁਣ ਇਸ ਦੀ ਲੰਬਾਈ 3.6 ਸੈਂਟੀਮੀਟਰ, ਚੌੜਾਈ 3.2 ਸੈਂਟੀਮੀਟਰ ਅਤੇ ਉਚਾਈ 1.3 ਸੈਂਟੀਮੀਟਰ ਹੈ। ਇਸ ਨੂੰ ਤਰਾਸ਼ ਕੇ ਆਂਡਾ ਆਕਾਰ ਬਣਾ ਦਿੱਤਾ ਗਿਆ ਸੀ। 1901 ਵਿੱਚ ਰਾਣੀ ਵਿਕਟੋਰੀਆ ਦੀ ਮੌਤ ਮਗਰੋਂ ਇਸ ਨੂੰ ਰਾਣੀ ਅਲੈਗਜ਼ੈਂਡਰਾ ਦੇ ਤਾਜ ਵਿੱਚ ਜੜ ਦਿੱਤਾ ਗਿਆ ਸੀ। 1911 ਵਿੱਚ ਇਹ ਕੁਈਨ ਮੈਰੀ ਤੇ 1937 ਵਿੱਚ ਰਾਣੀ ਐਲਿਜ਼ਾਬੈਥ ਦੇ ਤਾਜ ਦਾ ਹਿੱਸਾ ਬਣ ਗਿਆ। ਹੁਣ ਇਸ ਹੀਰੇ ਨੂੰ ਲੰਡਨ ਟਾਵਰ ਵਿੱਚ ਰੱਖਿਆ ਹੋਇਆ ਹੈ, ਜੋ ਦੂਰੋਂ ਵੇਖਿਆ ਜਾ ਸਕਦਾ ਹੈ। sikh ਭਾਰਤ ਤੇ ਪਾਕਿਸਤਾਨ ਇਸ ਨੂੰ ਵਾਪਸ ਹਾਸਲ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਰਹੇ ਹਨ, ਪਰ ਇਹ ਸਭ ਨਾਕਾਮ ਰਹੀਆਂ ਹਨ, ਕਿਉਂਕਿ ਇਸ ਦੇ ਹੱਕਦਾਰ ਦਾ ਫੈਸਲਾ ਨਹੀਂ ਹੋ ਸਕਿਆ। ਅਖੀਰ ਫਰਵਰੀ 2013 ਵਿੱਚ ਬਰਤਾਨੀਆ ਦੇ ਪ੍ਰਾਈਮ ਮਿਨਿਸਟਰ ਡੇਵਿਡ ਕੈਮਰਨ ਨੇ ਇਸ ਨੂੰ ਮੋੜੇ ਜਾਣ ਦੀ ਮੰਗ ਰੱਦ ਹੀ ਕਰ ਦਿੱਤੀ ਸੀ। ਅਪ੍ਰੈਲ 2016 ਵਿੱਚ ਭਾਰਤ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਇਹ ਮੰਨ ਲਿਆ ਕਿ ਇਹ ਹੀਰਾ ਸਿੱਖਾਂ ਤੇ ਅੰਗਰੇਜ਼ਾਂ ਦੀ ਜੰਗ ਦੇ ਹਰਜਾਨੇ ਵਜੋਂ ਅੰਗਰੇਜ਼ਾਂ ਨੂੰ ਦਿੱਤਾ ਗਿਆ ਸੀ।